ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਹਰ ਰੋਜ਼ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਸੁਣਦੇ ਹਾਂ, ਅੱਜ ਫੇਰ ਅਸੀਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਗੁਰਜੀਤ ਕੌਰ ਜੀ ਦੀ ਆ। ਇਹ ਸਿਸਟਰ ਜੀ ਸ਼ੇਰਪੁਰ ਜਗਰਾਉਂ ਦੇ ਰਹਿਣ ਵਾਲੇ ਨੇ। ਇਹ ਸਿਸਟਰ ਜੀ ਦੱਸਦੇ ਨੇ ਕਿ ਜਦੋਂ ਇਹ ਪ੍ਰਭੂ ਦੇ ਵਿੱਚ ਨਹੀਂ ਸਨ ਤੇ ਉਸ ਸਮੇਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਾਫੀ ਮੁਸ਼ਕਿਲਾਂ ਮੁਸੀਬਤਾਂ ਸੀ। ਸਿਸਟਰ ਜੀ ਦੱਸਦੇ ਨੇ ਕਿ ਪਹਿਲਾਂ ਇਹ ਨੋਰਮਲੀ ਜਿੱਦਾਂ ਸਾਰੇ ਹੀ ਆਪਣੇ ਆਪਣੇ ਜੋ ਵੱਡੇ ਵਡੇਰੇ ਹੁੰਦੇ ਆ, ਜੋ ਵੀ ਆਪਣੇ ਰੀਤੀ ਰਿਵਾਜ਼ ਹੁੰਦੇ, ਉਹ ਹੀ ਕਰਦੇ ਸੀਗੇ। ਸਿਸਟਰ ਜੀ ਦੱਸਦੇ ਕਿ ਇਹਨਾਂ ਨੂੰ ਪ੍ਰਭੂ ਦੇ ਬਾਰੇ 'ਚ ਬਿਲਕੁਲ ਵੀ ਨਹੀਂ ਪਤਾ ਸੀ। ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਜ਼ਮੀਨ ਸੀ। ਕਹਿੰਦੇ ਕਿ ਇਹਨਾਂ ਦਾ ਜਿਹੜਾ ਬੇਟਾ ਸੀਗਾ, ਉਹ ਬੇਟੇ ਨੇ ਬਾਹਰ ਜਾਣ ਦੀ ਜਿੱਦ ਕੀਤੀ। ਕਹਿੰਦੇ ਕਿ ਦੋ ਤਿੰਨ ਵਾਰ ਉਹਨਾਂ ਨੇ ਫਾਈਲ ਲਾਈ, ਪਰ ਉਹਨਾਂ ਦਾ ਕੰਮ ਨਹੀਂ ਸੀ ਬਣ ਰਿਹਾ। ਤੇ ਕਹਿੰਦੇ ਕਿ ਪਹਿਲਾਂ ਉਹ ਇਟਲੀ ਗਿਆ, ਉੱਥੋਂ ਵਾਪਸ ਆ ਗਏ। ਉਸ ਤੋਂ ਬਾਅਦ ਉਹ ਹੋਰ ਵੀ ਕਿਸੇ ਕੰਟਰੀ 'ਚ ਗਏ, ਉੱਥੋਂ ਵੀ ਉਹ ਵਾਪਸ ਆ ਗਏ। ਉਹਨਾਂ ਦਾ ਕੋਈ ਵੀ ਕੰਮ ਨਹੀਂ ਸੀ ਬਣ ਰਿਹਾ। ਇਹ ਕਹਿੰਦੇ ਕਿ ਸਿਸਟਰ ਜੀ ਦੱਸਦੇ ਨੇ ਕਿ ਇਸ ਤਰ੍ਹਾਂ ਇਹਨਾਂ ਦਾ ਕਾਫੀ ਜ਼ਿਆਦਾ ਪੈਸਾ ਵੀ ਖਰਾਬ ਹੋਇਆ, ਇਹਨਾਂ ਦੀ ਜ਼ਮੀਨ ਵੀ ਹੱਥੋਂ ਜਾਂਦੀ ਰਹੀ। ਔਰ ਇਹ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦਾ ਸਿਰਫ ਔਰ ਘਰ ਦਾ ਹੀ ਮਕਾਨ ਰਹਿ ਗਿਆ ਸੀਗਾ, ਔਰ ਉਹਦੀ ਵੀ ਕਹਿੰਦੇ ਕੰਡੀਸ਼ਨ ਇੰਨੀ ਜ਼ਿਆਦਾ ਖਰਾਬ ਸੀ ਜਿੱਥੇ ਰਹਿ ਰਹੇ ਸਨ। ਸਿਸਟਰ ਜੀ ਦੱਸਦੇ ਕਿ ਇੱਕ ਜਿਵੇਂ ਜਦੋਂ ਬਾਰਿਸ਼ ਆਉਂਦੀ ਸੀਗੀ, ਉਸ ਸਮੇਂ ਇਹਨਾਂ ਦਾ ਪੂਰਾ ਘਰ ਪਾਣੀ ਦੇ ਨਾਲ ਭਰ ਜਾਂਦਾ ਸੀ। ਕਹਿੰਦੇ ਕਿ ਇਹਨਾਂ ਦਾ ਘਰ ਨੀਵਾਂ ਸੀਗਾ, ਜਿਵੇਂ ਕਿ ਪਾਣੀ ਦੇ ਨਾਲ ਭਰ ਜਾਂਦਾ ਸੀਗਾ ਤੇ ਬਹੁਤ ਜ਼ਿਆਦਾ ਇਹਨਾਂ ਨੂੰ ਦਿੱਕਤ ਆਉਂਦੀ ਸੀ। ਸਿਸਟਰ ਜੀ ਕਹਿੰਦੇ ਕਿ ਇਹਨਾਂ ਨੇ ਆਪਣੇ ਬੱਚਿਆਂ ਨੂੰ ਪੱਠੇ ਖੋਤ ਖੋਤ ਕੇ, ਪਸ਼ੂ ਪਾਲ ਪਾਲ ਕੇ, ਪਸ਼ੂਆਂ ਦੇ ਦੁੱਧ ਵੇਚ ਕੇ, ਕਹਿੰਦੇ ਕਿ ਉਹਨਾਂ ਨੇ ਇਸ ਤਰ੍ਹਾਂ ਆਪਣੇ ਬੱਚਿਆਂ ਨੂੰ ਪੜ੍ਹਾਇਆ। ਔਰ ਇਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਗਰੀਬੀ ਸੀਗੀ। ਸਿਸਟਰ ਜੀ ਦੱਸਦੇ ਕਿ ਇਸੇ ਤਰ੍ਹਾਂ ਹੀ ਇਹਨਾਂ ਨੇ ਆਪਣੇ ਬੱਚਿਆਂ ਨੂੰ ਪੜ੍ਹਾਇਆ, ਗਰੀਬੀ ਦੇ ਵਿੱਚ ਰਹਿ ਕੇ ਬਹੁਤ ਸਾਰੇ ਹਾਲਾਤਾਂ ਦਾ ਸਾਹਮਣਾ ਕੀਤਾ। ਔਰ ਸਿਸਟਰ ਜੀ ਦੱਸਦੇ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਾਫੀ ਸੰਘਰਸ਼ ਰਿਹਾ, ਇਹਨਾਂ ਨੇ ਬਹੁਤ ਜ਼ਿਆਦਾ ਸੰਘਰਸ਼ ਦਾ ਸਾਹਮਣਾ ਕੀਤਾ। ਉਸ ਤੋਂ ਬਾਅਦ ਜਦੋਂ ਇਹਨਾਂ ਦਾ ਬੇਟੇ ਦੀ ਵਜ੍ਹਾ ਨਾਲ ਇਹ ਬਹੁਤ ਜ਼ਿਆਦਾ ਪਰੇਸ਼ਾਨ ਸਨ। ਇਹ ਸਿਸਟਰ ਜੀ ਦੱਸਦੇ ਨੇ ਕਿ ਫਿਰ ਵੀ ਉਹਨਾਂ ਦਾ ਕੋਈ ਕੰਮ ਨਹੀਂ ਸੀ ਬਣ ਰਿਹਾ। ਇਹ ਸਿਸਟਰ ਜੀ ਦੱਸਦੇ ਨੇ ਕਿ ਉਸ ਤੋਂ ਬਾਅਦ ਇਹਨਾਂ ਦੀ ਬੇਟੀ ਪੜ੍ਹੀ ਲਿਖੀ, ਉਸ ਤੋਂ ਬਾਅਦ ਉਹਨਾਂ ਨੇ ਆਈਲੈਟ ਕੀਤੀ। ਉਸ ਤੋਂ ਪਹਿਲਾਂ ਇਹ ਸਿਸਟਰ ਜੀ ਕਹਿੰਦੇ ਕਿ ਆਈਲੈਟ ਕਰਕੇ, ਇਹ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੀ ਬੇਟੀ ਨੇ ਆਈਲੈਟ ਕੀਤੀ, ਉਸ ਤੋਂ ਬਾਅਦ ਕਹਿੰਦੇ ਕਿ ਇਹਨਾਂ ਦੀ ਬੇਟੀ ਬਾਹਰ ਗਏ ਤੇ ਬਾਹਰ ਜਾ ਕੇ ਫਿਰ ਜਿਵੇਂ ਉਹ ਮੈਰਿਜ ਕਰਾ ਕੇ ਕਹਿੰਦੇ ਬਾਹਰ ਗਏ ਸੀਗੇ। ਜਿਨ੍ਹਾਂ ਦੇ ਨਾਲ ਉਹਨਾਂ ਦੀ ਮੈਰਿਜ ਹੋਈ, ਉਹ ਪਰਸਨ ਕਹਿੰਦੇ ਮਸੀਹ ਦੇ ਵਿੱਚ ਸੀਗੇ। ਇਹਨਾਂ ਦੇ ਕਹਿੰਦੇ ਕਾਫੀ ਜ਼ਿਆਦਾ ਇਹਨਾਂ ਨੂੰ ਦੁੱਖ ਪ੍ਰੋਬਲਮਾਂ ਸੀਗੀਆਂ। ਸਿਸਟਰ ਜੀ ਕਹਿੰਦੇ ਇਹ ਖੁਦ ਵੀ ਬਾਹਰ ਜਾ ਕੇ ਆ ਚੁੱਕੇ ਨੇ। ਇਹਨਾਂ ਨੇ ਇਸ ਲਈ ਆਪਣੀ ਬੇਟੀ ਨੂੰ ਬਾਹਰ ਭੇਜਿਆ ਸੀਗਾ ਕਿ ਬਾਹਰ ਕੈਰੀਅਰ ਹੈਗਾ ਆ, ਉੱਥੇ ਜ਼ਿੰਦਗੀ ਆ, ਪਰ ਇੱਥੇ ਆਪਣਾ ਕੁਛ ਨਹੀਂ ਬਣਦਾ। ਕੀ ਕਹਿ ਲਓ ਕਿ ਗਰੀਬੀ ਬਹੁਤ ਜ਼ਿਆਦਾ ਸੀਗੀ।
ਪਰ ਇਹ ਸਿਸਟਰ ਜੀ ਨੇ ਇਹ ਨਹੀਂ ਦੱਸਿਆ ਕਿ ਇਹ ਖੁਦ ਬਾਹਰ ਕਿੱਦਾਂ ਗਏ, ਕਿੱਦਾਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਨੇ ਕੰਮ ਕੀਤਾ। ਇਹ ਸਿਸਟਰ ਜੀ ਦੱਸਦੇ ਕਿ ਇਹ ਵੀ ਬਾਹਰ ਗਏ, ਬਾਹਰ ਜਾਣ ਤੋਂ ਬਾਅਦ ਕਹਿੰਦੇ ਜਦੋਂ ਇਹ ਬਾਹਰ ਗਏ ਆ, ਕਹਿੰਦੇ ਕਿ ਬਾਹਰ ਜਾਣ ਤੋਂ ਪਹਿਲਾਂ ਹੀ ਇਹਨਾਂ ਨੇ ਪ੍ਰਭੂ ਨੂੰ ਜਾਣ ਲਿਆ ਸੀਗਾ। ਇਹਨਾਂ ਨੇ ਜਿਹੜਾ ਆਪਣੀ ਇਹਨਾਂ ਦੀ ਬੇਟੀ ਦਾ ਹਸਬੈਂਡ ਸੀ, ਉਹਨਾਂ ਨੇ ਇਹਨਾਂ ਨੂੰ ਪ੍ਰਭੂ ਦਾ ਨਾਮ ਦੱਸਿਆ, ਉਹਨਾਂ ਦੇ ਨਾਲ ਹੀ ਇਹ ਚਰਚ ਜਾਣ ਲੱਗੇ। ਉਸ ਤੋਂ ਬਾਅਦ ਇਹਨਾਂ ਦੇ ਦੁੱਖ ਮੁਸੀਬਤਾਂ ਜਿਹੜੇ ਖਤਮ ਹੋਣ ਲੱਗ ਗਏ। ਉਸ ਤੋਂ ਬਾਅਦ ਇਹਨਾਂ ਦੇ ਘਰ ਚੋਂ ਗਰੀਬੀ ਜਾਣ ਲੱਗੀ। ਉਸ ਤੋਂ ਬਾਅਦ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇਹ ਜਦੋਂ ਬਾਹਰ ਗਏ, ਬਾਹਰ ਜਾਣ ਤੋਂ ਬਾਅਦ ਕਹਿੰਦੇ ਉੱਥੇ ਇਹਨਾਂ ਨੂੰ ਬਹੁਤ ਜ਼ਿਆਦਾ ਸਕਿਨ ਅਲਰਜੀ ਹੋ ਗਈ ਅਤੇ ਕਹਿੰਦੇ ਕਿ ਸਕਿਨ ਅਲਰਜੀ ਇੰਨੀ ਜ਼ਿਆਦਾ ਵੱਧ ਚੁੱਕੀ ਸੀਗੀ ਕਿ ਕੋਈ ਆਰਾਮ ਨਹੀਂ ਸੀ ਆ ਰਿਹਾ ਕਿਸੇ ਵੀ ਚੀਜ਼ ਦੇ ਨਾਲ। ਕਹਿੰਦੇ ਕਿ ਉੱਧਰੋਂ ਲੋਕਡਾਊਨ ਲੱਗਣਾ ਸੀ, ਲੋਕਡਾਊਨ ਤੋਂ ਕਹਿੰਦੇ ਕਿ ਇਹ ਲੋਕਡਾਊਨ ਦੇ ਵਿੱਚ ਹੀ ਕਹਿੰਦੇ ਇੰਡੀਆ ਵਾਪਸ ਆ ਗਏ। ਉਸ ਤੋਂ ਬਾਅਦ ਕਹਿੰਦੇ ਜਦੋਂ ਇਹ ਇੰਡੀਆ ਵਾਪਸ ਆਏ ਤਾਂ ਇਹਨਾਂ ਦਾ ਕਾਫੀ ਇਲਾਜ ਚੱਲਿਆ। ਫਿਰ ਇਹਨਾਂ ਨੇ ਚਰਚ ਜਾਣਾ ਸ਼ੁਰੂ ਕੀਤਾ। ਚਰਚ ਜਾ ਕੇ ਫਿਰ ਇਹਨਾਂ ਨੇ ਅਨੋਇੰਟਿੰਗ ਆਇਲ ਦੇ ਨਾਲ ਅਨੋਇੰਟਿੰਗ ਆਇਲ ਆਪਣੇ ਆਪ 'ਤੇ ਅਪਲਾਈ ਕੀਤਾ ਅਤੇ ਇਹਨਾਂ ਨੇ ਲੇ ਹੈਂਡ ਕਰਵਾਈ, ਪਾਸਟਰ ਜੀ ਦੇ ਕੋਲੋਂ ਲੇ ਹੈਂਡ ਕਰਵਾਈ। ਇਹ ਆਪਣੇ ਨੇੜੇ ਚਰਚ ਦੇ ਵਿੱਚ ਜਾਂਦੇ ਰਹੇ। ਜਦੋਂ ਇਹਨਾਂ ਨੇ ਲੇ ਹੈਂਡ ਕਰਵਾਈ ਤਾਂ ਕਹਿੰਦੇ ਕਿ ਇਹਨਾਂ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲੀ। ਕਹਿੰਦੇ ਬਹੁਤ ਸਮੇਂ ਤੋਂ ਸੌਂ ਨਹੀਂ ਸੀ ਪਾਉਂਦੀ, ਕਹਿੰਦੇ ਨੀਂਦ ਨਹੀਂ ਸੀ ਆਉਂਦੀ, ਕਿਉਂਕਿ ਇਹਨਾਂ ਦੀ ਬਾਡੀ 'ਤੇ ਇੰਨੀ ਜ਼ਿਆਦਾ ਖਾਰਸ਼ ਹੁੰਦੀ ਸੀ। ਸਿਸਟਰ ਜੀ ਕਹਿੰਦੇ ਕਿ ਇਹਨਾਂ ਨੂੰ ਨੀਂਦ ਨਹੀਂ ਸੀ ਆਉਂਦੀ। ਜਿਸ ਦਿਨ ਇਹਨਾਂ ਨੇ ਲੇ ਹੈਂਡ ਕਰਵਾਈ, ਸਿਸਟਰ ਜੀ ਕਹਿੰਦੇ ਕਿ ਉਸ ਦਿਨ ਇਹਨਾਂ ਨੂੰ ਬਹੁਤ ਜ਼ਿਆਦਾ ਨੀਂਦ ਆਈ ਅਤੇ ਗੂੜ੍ਹੀ ਅਤੇ ਮਿੱਠੀ ਨੀਂਦ ਪਰਮੇਸ਼ਰ ਨੇ ਇਹਨਾਂ ਨੂੰ ਉਸ ਦਿਨ ਦਿੱਤੀ। ਅਤੇ ਇਹ ਸਿਸਟਰ ਜੀ ਦੱਸਦੇ ਕਿ ਉਹ ਆਇਲ ਅਪਲਾਈ ਕਰਨ ਦੇ ਨਾਲ, ਅਨੋਇੰਟਿੰਗ ਜੋ ਆਇਲ ਸੀ ਉਹ ਅਪਲਾਈ ਕਰਨ ਦੇ ਨਾਲ ਇਹਨਾਂ ਦੀ ਜਿਹੜੀ ਖਾਰਸ਼ ਦੀ ਪ੍ਰੋਬਲਮ ਸੀਗੀ, ਸਕਿਨ ਅਲਰਜੀ ਦੀ ਪ੍ਰੋਬਲਮ ਸੀ, ਉਹ ਜਾਂਦੀ ਰਹੀ। ਸਿਸਟਰ ਜੀ ਬਿਲਕੁਲ ਠੀਕ ਹੋ ਗਏ। ਉਸ ਤੋਂ ਬਾਅਦ ਇਹਨਾਂ ਦੀ ਬੇਟੀ ਜਦੋਂ ਬਾਹਰ ਗਏ, ਉਹਨਾਂ ਨੇ ਆਪਣੇ ਹਸਬੈਂਡ ਨੂੰ ਬੁਲਾਇਆ। ਉਸ ਤੋਂ ਬਾਅਦ ਇਹਨਾਂ ਦੀ ਬੇਟੀ ਨੇ ਇਹਨਾਂ ਨੂੰ ਖਰਚਾ ਪਾਣੀ ਪਾਉਣਾ ਸ਼ੁਰੂ ਕੀਤਾ ਔਰ ਬੇਟੀ ਨੇ ਹੀ ਕੋਠੀ ਬਣਾਈ, ਘਰ ਬਣਾਇਆ। ਇਸ ਸਮੇਂ ਸਿਸਟਰ ਜੀ ਕਹਿੰਦੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਗਰੀਬੀ ਨਹੀਂ ਹੈਗੀ, ਕਿਸੇ ਵੀ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਹੈਗੀ। ਇਹਨਾਂ ਦੀ ਬੇਟੀ ਇਹਨਾਂ ਨੂੰ ਵਧੀਆ ਸਪੋਰਟ ਕਰ ਰਹੀ ਆ। ਔਰ ਇਹ ਸਿਸਟਰ ਜੀ ਦੱਸਦੇ ਨੇ ਕਿ ਹੁਣ ਇਹਨਾਂ ਦਾ ਘਰ ਵੀ ਬਹੁਤ ਵਧੀਆ ਆ। ਪਰਮੇਸ਼ਰ ਨੇ ਇਹਨਾਂ ਨੂੰ ਬਹੁਤ ਚੀਜ਼ਾਂ ਦੇ ਨਾਲ ਬਲੈਸ ਕੀਤਾ ਆ। ਪਰਮੇਸ਼ਰ ਨੇ ਇਹਨਾਂ ਨੂੰ ਬਹੁਤਾਇਤ ਦੇ ਨਾਲ ਵਧਾਇਆ। ਸੱਚਮੁੱਚ ਪਰਮੇਸ਼ਰ ਕਿਸੇ ਨਾ ਕਿਸੇ ਨੂੰ ਜ਼ਰੀਆ ਬਣਾਉਂਦਾ। ਕੋਈ ਇੱਕ ਪਰਸਨ ਇੱਦਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਭੇਜਦਾ ਆ, ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਲੈ ਕੇ ਆਉਂਦਾ, ਔਰ ਉਹ ਪਰਸਨ ਸਾਡੇ ਲਈ ਬਹੁਤ ਹੀ ਖਾਸ ਹੁੰਦਾ ਆ, ਕਿਉਂਕਿ ਜੋ ਸਾਨੂੰ ਪਰਮੇਸ਼ਰ ਦੇ ਨਾਲ ਜੋੜਦਾ ਆ, ਸੱਚਮੁੱਚ ਉਹ ਪਰਮੇਸ਼ਰ ਦੇ ਵੱਲੋਂ ਹੀ ਡਿਵਾਈਨ ਹੈਲਪਰ ਹੁੰਦੇ ਆ। ਜਿਸ ਤਰ੍ਹਾਂ ਇਹਨਾਂ ਦੇ ਜਵਾਈ ਨੇ ਇਹਨਾਂ ਦੀ ਜ਼ਿੰਦਗੀ ਨੂੰ ਬਚਾਇਆ, ਇਹਨਾਂ ਦੇ ਸਾਰਿਆਂ ਦੀ ਜ਼ਿੰਦਗੀ ਨੂੰ ਬਚਾਇਆ, ਉਸ ਤਰ੍ਹਾਂ ਆਪਾਂ ਵੀ ਕੋਸ਼ਿਸ਼ ਕਰਨੀ ਆ ਕਿ ਆਪਾਂ ਵੀ ਬਹੁਤ ਸਾਰੀਆਂ ਰੂਹਾਂ ਨੂੰ ਬਚਾ ਸਕੀਏ, ਕਿਉਂਕਿ ਪਰਮੇਸ਼ਰ ਦਾ ਵਚਨ ਆਪਣੇ ਸਾਰਿਆਂ ਕੋਲ ਹੀ ਹੈਗਾ ਆ। ਅਗਰ ਇਹ ਭੈਣ ਵਿਸ਼ਵਾਸ ਕਰ ਸਕਦੇ ਆ, ਜਿਨ੍ਹਾਂ ਨੇ ਪ੍ਰਭੂ ਨੂੰ ਜਾਣਿਆ ਹੀ ਨਹੀਂ ਸੀਗਾ, ਇਹ ਕਿਸੇ ਦੇ ਕਹਿਣ 'ਤੇ, ਆਪਣੇ ਜਵਾਈ ਦੇ ਕਹਿਣ 'ਤੇ ਵਿਸ਼ਵਾਸ ਕਰ ਸਕਦੇ ਆ, ਤੇ ਆਪਣੀਆਂ ਜਿੰਦੀਆਂ ਗਵਾਹੀਆਂ ਸੁਣ ਕੇ ਕੋਈ ਵਿਸ਼ਵਾਸ ਕਿਉਂ ਨਹੀਂ ਕਰੂਗਾ? ਤਾਂ ਸਾਡੀ ਜ਼ਰੂਰਤ ਆ ਸਾਨੂੰ ਕਿ ਅਸੀਂ ਆਪਣੀਆਂ ਗਵਾਹੀਆਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਈਏ ਔਰ ਇਹਨਾਂ ਗਵਾਹੀਆਂ ਦੇ ਥਰੂ ਬਹੁਤ ਸਾਰੀਆਂ ਜ਼ਿੰਦਗੀਆਂ ਬਚਾਈਆਂ ਜਾਣ। ਜਿਵੇਂ ਆਪਾਂ ਕੋਈ ਵੀ ਸਾਡੀ ਗਵਾਹੀ ਹੁੰਦੀ ਆ, ਜਦੋਂ ਕੋਈ ਦੁਖੀ ਪਰੇਸ਼ਾਨ ਹੁੰਦਾ ਆ, ਸਾਨੂੰ ਇੱਕ ਕੁਐਸਚਨ ਕਰਦਾ ਹਰ ਕੋਈ ਕਿ ਇਹ ਸਾਡੀ ਪ੍ਰੋਬਲਮ ਜਿਹੜੀ ਆ ਉਹ ਠੀਕ ਹੋ ਜੂਗੀ? ਪ੍ਰਭੂ ਨੇ ਇਹ ਨਹੀਂ ਕਿਹਾ ਸਾਨੂੰ ਕਿ ਸਾਡੀ ਜ਼ਿੰਦਗੀ ਦੇ ਵਿੱਚ ਪ੍ਰੋਬਲਮਸ ਨਹੀਂ ਆਉਣਗੀਆਂ। ਸਾਡੀ ਜ਼ਿੰਦਗੀ ਦੇ ਵਿੱਚ ਪ੍ਰੋਬਲਮਸ ਆਉਣਗੀਆਂ। ਪ੍ਰਭੂ ਨੇ ਕਿਹਾ ਆ, ਤੁਹਾਡੀ ਜ਼ਿੰਦਗੀ 'ਚ ਹਨੇਰੀਆਂ ਆਉਣਗੀਆਂ, ਪਰ ਪਰਮੇਸ਼ਰ ਨੇ ਇਹ ਨਹੀਂ ਕਿਹਾ ਕਿ ਤੁਹਾਡੀ ਜ਼ਿੰਦਗੀ 'ਚ ਪ੍ਰੋਬਲਮਾਂ ਨਹੀਂ ਆਉਗੀਆਂ। ਪ੍ਰੋਬਲਮਾਂ ਆਉਣਗੀਆਂ, ਪਰ ਪਰਮੇਸ਼ਰ ਨੇ ਕਿਹਾ ਕਿ ਮੈਂ ਹਰ ਇੱਕ ਮੁਸ਼ਕਿਲ ਦੇ ਵਿੱਚ ਤੇਰੇ ਨਾਲ ਹੋਊਂਗਾ। ਪਰਮੇਸ਼ਰ ਕਹਿੰਦੇ, ਮੈਂ ਤੁਹਾਨੂੰ ਕਦੇ ਅਨਾਥ ਨਹੀਂ ਛੱਡੂੰਗਾ, ਕਦੇ ਵੀ ਮੈਂ ਤੁਹਾਨੂੰ ਇਕੱਲਾ ਨਹੀਂ ਛੱਡੂੰਗਾ। ਪਰ ਮੈਂ ਕਹਿੰਦੇ ਹਰ ਇੱਕ ਮੁਸ਼ਕਿਲ ਦੇ ਵਿੱਚ, ਹਰ ਇੱਕ ਸਥਿਤੀ 'ਚ, ਹਰ ਇੱਕ ਕੰਡੀਸ਼ਨ 'ਚ, ਹਰ ਇੱਕ ਦੁੱਖ 'ਚ, ਸੁੱਖ 'ਚ ਪਰਮੇਸ਼ਰ ਕਹਿੰਦੇ ਮੈਂ ਤੁਹਾਡੇ ਨਾਲ ਹੋਊਂਗਾ। ਇਸੇ ਤਰ੍ਹਾਂ ਪਰਮੇਸ਼ਰ ਨੇ ਇਸ ਭੈਣ ਦੇ ਜ਼ਰੀਏ, ਇਹਨਾਂ ਦੀ ਬੇਟੀ ਦੇ ਜ਼ਰੀਏ ਔਰ ਇਹਨਾਂ ਦੇ ਜਵਾਈ ਦੇ ਜ਼ਰੀਏ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਨੂੰ ਬਚਾਇਆ। ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਪ੍ਰਾਰਥਨਾ ਕਰਦੇ ਹਾਂ ਇਹਨਾਂ ਸਾਰੇ ਹੀ ਘਰ ਪਰਿਵਾਰ ਨੂੰ ਪਰਮੇਸ਼ਰ ਆਪਣੇ ਹੱਥਾਂ 'ਚ ਸੰਭਾਲ ਕੇ ਰੱਖੇ, ਇਹਨਾਂ ਦੇ ਜਵਾਈ ਨੂੰ ਵੀ ਔਰ ਇਹਨਾਂ ਦੀ ਬੇਟੀ ਨੂੰ ਵੀ, ਜਿਨ੍ਹਾਂ ਨੇ ਇਹਨਾਂ ਨੂੰ ਪਰਮੇਸ਼ਰ ਦੇ ਨਾਲ ਜੋੜਿਆ, ਪਰਮੇਸ਼ਰ ਦਾ ਰਾਹ ਦੱਸਿਆ। ਪਰਮੇਸ਼ਰ ਉਹਨਾਂ ਨੂੰ ਵੀ ਬਹੁਤਾਇਤ ਦੇ ਨਾਲ ਬਰਕਤ ਦੇਣ, ਕਿਉਂਕਿ ਜਿਹੜਾ ਪਰਮੇਸ਼ਰ ਕਹਿੰਦੇ ਕਿ ਮੇਰੇ ਹਜ਼ੂਰੀ ਦੇ ਵਿੱਚ ਇੱਕ ਜਨ ਨੂੰ ਬਚਾ ਕੇ ਲੈ ਕੇ ਆਉਂਦਾ, ਪਰਮੇਸ਼ਰ ਕਹਿੰਦੇ ਆ ਕਿ ਉਹਦੇ ਲਈ ਜਿਹੜਾ ਆ ਸਵਰਗ ਦੇ ਵਿੱਚ ਫਲ ਜਿਹੜਾ ਵੱਡਾ ਆ। ਪਰਮੇਸ਼ਰ ਕਹਿੰਦੇ ਮੈਂ ਉਹਦੇ ਲਈ ਮੁਕਟ ਤਿਆਰ ਕਰਦਾ, ਕਿ ਉਹ ਪਰਮੇਸ਼ਰ ਸਾਨੂੰ ਬਲੈਸਿੰਗ ਦਿੰਦਾ ਉਹਦੇ ਬਦਲੇ 'ਚ ਵੀ। ਅਗਰ ਅਸੀਂ ਇੱਕ ਰੂਹ ਨੂੰ ਪਤਾਲ 'ਚੋਂ ਖਿੱਚ ਲਿਆਉਂਦੇ ਹਾਂ ਨਾ, ਤੇ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਉਹਦਾ ਜਿਹੜਾ ਫਲ ਆ ਉਹ ਵੱਡਾ ਆ, ਜੋ ਸਾਨੂੰ ਕੋਈ ਮਨੁੱਖ ਨਹੀਂ ਦੇ ਸਕਦਾ। ਤਾਂ ਅਸੀਂ ਆਪਣੇ ਫਲ ਨੂੰ ਨਹੀਂ ਗਵਾਉਣਾ, ਅਸੀਂ ਆਪਣੇ ਫਲ ਨੂੰ ਕਾਇਮ ਰੱਖਣਾ। ਸਵਰਗ ਰਾਜ ਦੇ ਵਿੱਚ ਪਰਮੇਸ਼ਰ ਦੇ ਕੋਲੋਂ ਅਸੀਂ ਮੁਕਟ ਨੂੰ ਪ੍ਰਾਪਤ ਕਰਨਾ ਔਰ ਆਪਣੀਆਂ ਗਵਾਹੀਆਂ ਪ੍ਰੇਅਰ ਲਾਈਨ ਨੰਬਰ 'ਤੇ ਜ਼ਰੂਰ ਲਿਖਾਉਣੀਆਂ ਆ। ਔਰ ਪ੍ਰੇਅਰ ਲਾਈਨ 'ਤੇ ਗਵਾਹੀ ਲਿਖਾਉਣ ਦਾ ਸਮਾਂ ਸਵੇਰੇ 8 ਵਜੇ ਤੋਂ ਰਾਤ 8 ਵਜੇ ਤੱਕ ਦਾ ਹੈ। ਕਿਰਪਾ ਕਰਕੇ 8 ਵਜੇ ਤੋਂ ਪਹਿਲਾਂ ਔਰ 8 ਵਜੇ ਤੋਂ ਬਾਅਦ ਕੋਈ ਵੀ ਭੈਣ ਭਰਾ ਕਾਲ ਨਾ ਕਰਨ। ਅੱਜ ਅਸੀਂ ਇਸ ਗਵਾਹੀ ਦੇ ਨਾਲ ਮਿਲੇ ਸੀ। ਪਰਮੇਸ਼ਰ ਇਸ ਫੈਮਿਲੀ ਨੂੰ ਔਰ ਸੁਣਨ ਵਾਲਿਆਂ ਨੂੰ ਵੀ ਆਸ਼ੀਸ਼ ਬਰਕਤ ਦੇਣ। ਤੋ ਕੱਲ੍ਹ ਅਸੀਂ ਫੇਰ ਮਿਲਾਂਗੇ ਇੱਕ ਹੋਰ ਨਵੀਂ ਗਵਾਹੀ ਦੇ ਨਾਲ, ਜੋ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਉਹਨਾਂ ਗਵਾਹੀਆਂ ਦੇ ਦੁਆਰਾ ਕੰਮ ਕਰੇ ਔਰ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਹੀ ਸੰਭਾਲ ਕੇ ਰੱਖੇ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੇ ਸਾਰਿਆਂ ਦੀ ਹੀ ਜ਼ਿੰਦਗੀ ਦੇ ਵਿੱਚ ਮੈਂ ਆਸ਼ੀਸ਼, ਬਰਕਤ, ਦਇਆ, ਭਲਾਈ, ਰਹਿਮ, ਕਿਰਪਾ ਨੂੰ ਔਰ ਫਜ਼ਲ ਨੂੰ ਮੰਗਦੀ ਹਾਂ ਔਰ ਸੱਚਮੁੱਚ ਪਰਮੇਸ਼ਰ ਤੁਹਾਨੂੰ ਬਹੁਤਾਇਤ ਦੇ ਨਾਲ ਵਧਾਵੇ। ਕੱਲ੍ਹ ਫੇਰ ਮਿਲਾਂਗੇ ਇੱਕ ਹੋਰ ਗਵਾਹੀ ਦੇ ਨਾਲ। ਜਦ ਤੱਕ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ